ਸਤਿ ਸ਼੍ਰੀ ਅਕਾਲ ਜੀ, channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਧਰਨਾ ਹਟਾਉਣ ਤੇ ਆਪਣੇ ਵਰਕਰਾਂ ਦੇ ਕੰਮ ਦੀ ਵਾਪਸੀ ਬਾਰੇ ਕਹਿਣ ਤੋਂ ਕੁਝ ਘੰਟਿਆਂ ਤੇ ਬਾਅਦ ਟੀਮਸਟਰਜ਼ ਯੂਨੀਅਨ ਨੇ ਸੀਐਨ ਰੇਲ ਨੂੰ ਹੜਤਾਲ ਦਾ 72 ਘੰਟਿਆਂ ਦਾ ਨੋਟਿਸ ਦਿੱਤਾ ਹੈ। ਟੀਮਸਟਰਜ਼ ਕੈਨੇਡਾ ਰੇਲ ਕਾਨਫਰੰਸ ਦੇ ਵੱਲੋਂ ਸੀਐਨ ਨੂੰ ਦਿੱਤੇ ਨੋਟਿਸ ਦੇ ਵਿੱਚ ਕਿਹਾ ਹੈ ਕਿ ਯੂਨੀਅਨ ਨੂੰ ਨਹੀਂ ਲੱਗਦਾ ਕਿ ਰੇਲ ਕੰਪਨੀ ਅਤੇ ਉਹਨਾਂ ਦੇ ਦਰਮਿਆਨ ਚੱਲ ਰਹੇ ਮਸਲੇ ਹੱਲ ਹੋਣ ਯੋਗ ਨਹੀਂ ਹੈ ਤੇ ਯੂਨੀਅਨ ਰੇਲ ਬੰਦ ਨੂੰ ਖਤਮ ਕਰਨ ਦੇ ਲਈ ਗੱਲਬਾਤ ਦੇ ਲਈ ਖੁੱਲ੍ਹੀ ਹੈ। ਕੈਲਗਰੀ ਦੇ ਵਿੱਚ ਗੱਲਬਾਤ ਦੌਰਾਨ ਟੀਮਸਟਰਜ਼ ਕੈਨੇਡਾ ਦੇ ਪ੍ਰੈਜ਼ੀਡੈਂਟ ਫਰੈਂਕੋਆ ਲੋਬਰਟ ਨੇ ਕਿਹਾ ਹੈ ਕਿ ਕੰਪਨੀ ਦੀਆਂ ਮੰਗਾਂ ਯੂਨੀਅਨ ਦੇ ਸਮੂਹਿਕ ਸਮਝੌਤੇ ਦੀਆਂ ਉਲੰਘਣਾ ਕਰਦੀਆਂ ਨੇ ਤੇ ਕਿਹਾ ਕਿ ਯੂਨੀਅਨ ਦੀ ਤਰਜੀਹ ਯੂਨੀਅਨ ਦੇ ਮੈਂਬਰਾਂ ਦੇ ਕੋਲ ਵਧੀਆ ਤੇ ਵਾਜਬ ਕੰਮ ਕਰਨ ਦੀਆਂ ਸਥਿਤੀਆਂ ਨੂੰ ਯਕੀਨੀ ਬਣਾਉਣਾ ਹੈ। ਅਸੀਂ ਨਿਰਪੱਖ ਅਤੇ ਇਮਾਨਦਾਰ ਸੌਦੇਬਾਜ਼ੀ ਦੇ ਵਿੱਚ ਭਰੋਸਾ ਕਰਦੇ ਹਾਂ ਤੇ ਇਹੀ ਅਸੀਂ ਚਾਹੁੰਦੇ ਹਾਂ ਤੇ ਅਸੀਂ ਕੰਪਨੀ ਦੇ ਨਾਲ ਇੱਕ ਨਿਰਪੱਖ ਅਤੇ ਇਮਾਨਦਾਰੀ ਜਿਹੜੀ ਹੈ ਉਹ ਨੈਗੋਸੀਏਸ਼ਨ ਬਾਰੇ ਵਿਚਾਰ ਕਰ ਰਹੇ ਹਾਂ। ਕੈਨੇਡੀਅਨ ਪੈਸੀਫਿਕ ਕੈਂਸਸ ਸਿਟੀ ਦਾ ਕੰਮ ਰੁਕਿਆ ਹੋਇਆ ਹੈ ਤੇ ਇਹ ਜਿਹੜਾ ਹੈ ਕੈਨੇਡਾ ਇੰਡਸਟਰੀਅਲ ਰਿਲੇਸ਼ਨਜ਼ ਬੋਰਡ ਦਾ ਆਰਡਰ ਜਿਹੜਾ ਉਡੀਕਿਆ ਜਾ ਰਿਹਾ ਹੈ। ਯੂਨੀਅਨ ਤੇ ਰੇਲ ਕੰਪਨੀਆਂ ਦਰਮਿਆਨ ਕਈ ਮਹੀਨਿਆਂ ਤੋਂ ਚੱਲ ਰਹੀ ਗੱਲਬਾਤ ਅਸਫਲ ਰਹਿਣ ਤੋਂ ਬਾਅਦ ਵੀਰਵਾਰ ਤੋਂ ਹਜ਼ਾਰਾਂ ਕਾਮਿਆਂ ਲਈ ਤਾਲਾਬੰਦੀ ਸ਼ੁਰੂ ਹੋ ਗਈ। ਰੇਲ ਬੰਦ ਨੂੰ ਖਤਮ ਕਰਨ ਲਈ ਕੈਨੇਡਾ ਦੇ ਲੇਬਰ ਮੰਤਰੀ ਸਟੀਵ ਮੈਕਨੇਨਨ ਨੇ ਵੀਰਵਾਰ ਨੂੰ ਇਸ ਵਿਵਾਦ ਨੂੰ ਬਾਈਂਡਿੰਗ ਆਰਬਿਟ੍ਰੇਸ਼ਨ ਦੇ ਲਈ CIRB ਦੇ ਕੋਲ ਭੇਜ ਦਿੱਤਾ ਸੀ। ਯੂਨੀਅਨ ਤੇ CPKC ਦੇ ਅਧਿਕਾਰੀਆਂ ਨੇ ਵੀਰਵਾਰ ਨੂੰ ਬੋਰਡ ਨਾਲ ਮੁਲਾਕਾਤ ਜਿਹੜੀ ਹੈ ਉਹ ਕੀਤੀ ਸੀ ਤੇ ਸ਼ੁੱਕਰਵਾਰ ਨੂੰ ਦੁਬਾਰਾ ਉਹ ਮਿਲਣਗੇ। CPKC ਨੇ ਕਿਹਾ ਕਿ ਉਹ ਬੋਰਡ ਦੇ ਨਾਲ ਮੀਟਿੰਗ ਦੇ ਵਿੱਚ ਰੇਲ ਸੇਵਾ ਮੁੜ ਸ਼ੁਰੂ ਕਰਨ ਬਾਰੇ ਚਰਚਾ ਕਰਨ ਦੇ ਲਈ ਤਿਆਰ ਸੀ, ਪਰ ਯੂਨੀਅਨ ਨੇ ਇਨਕਾਰ ਕਰ ਦਿੱਤਾ ਹੈ ਤੇ ਯੂਨੀਅਨ ਮੈਕਨੇਨਨ ਦੇ ਨਿਰਦੇਸ਼ਾਂ ਦੀ ਸੰਵਿਧਾਨਕਤਾ ਨੂੰ ਚੁਣੌਤੀ ਦੇਣ ਦੇ ਲਈ ਬੇਨਤੀ ਦਾਇਰ ਕਰਨਾ ਚਾਹੁੰਦੇ ਨੇ। ਵੀਰਵਾਰ ਸਵੇਰ ਤੋਂ ਕੈਨੇਡੀਅਨ ਨੈਸ਼ਨਲ ਰੇਲਵੇ ਅਤੇ ਕੈਨੇਡੀਅਨ ਪੈਸੀਫਿਕ ਕੈਂਸਸ ਸਿਟੀ ਨੇ 9300 ਇੰਜੀਨੀਅਰਾਂ, ਕੰਡਕਟਰਾਂ ਅਤੇ ਯਾਰਡ ਵਰਕਰਾਂ ਲਈ ਤਾਲਾਬੰਦੀ ਕਰ ਦਿੱਤੀ ਹੈ। CPKC ਦੇ 3500 ਵਰਕਰ ਉਸ ਸਮੇਂ ਹੜਤਾਲ ਤੇ ਚਲੇ ਗਏ ਸਨ। ਉਧਰ WCE ਦੇ ਇੱਕ ਪ੍ਰਮੁੱਖ ਯਾਤਰੀ ਰੇਲ ਸੇਵਾ ਹੈ ਜੋ ਹਫ਼ਤੇ ਦੇ ਦਿਨ ਦੇ ਸਵੇਰ ਨੂੰ ਪੱਛਮ ਵੱਲ ਡਾਊਨਟਾਊਨ ਵੈਨਕੂਵਰ ਤੱਕ ਤੇ ਹਫ਼ਤੇ ਦੇ ਦਿਨ ਦੁਪਹਿਰ ਤੇ ਸ਼ਾਮ ਨੂੰ ਮਿਸ਼ਨ ਸਿਟੀ ਲਈ ਪੂਰਬ ਵੱਲ ਜਾਂਦੀ ਹੈ। ਟਰਾਂਸਲਿੰਕ ਨੇ ਕਿਹਾ ਹੈ ਕਿ WCE ਤਾਲਾਬੰਦੀ ਦੌਰਾਨ ਨਹੀਂ ਚੱਲ ਸਕੇਗੀ ਕਿਉਂਕਿ ਸਰਵਿਸ ਰੇਲ ਤੇ ਕੰਮ ਕਰਦੀ ਹੈ ਜੋ ਕੈਨੇਡੀਅਨ ਪੈਸੀਫਿਕ ਕੰਸਾਸ ਸਿਟੀ ਦੇ ਮਲਕੀਅਤ ਹੈ। ਟਰਾਂਸਲਿੰਕ ਨੇ ਕਿਹਾ ਹੈ ਕਿ WCE ਸੇਵਾ ਨੂੰ ਮੁਅੱਤਲ ਕੀਤਾ ਜਾਣਾ ਜਾਰੀ ਰਹੇਗਾ ਜਦੋਂ ਤੱਕ CPKC ਦੁਆਰਾ ਹੋਰ ਸਪਸ਼ਟਤਾ ਨਹੀਂ ਦਿੱਤੀ ਜਾਂਦੀ ਕਿ ਰੇਲ ਗੱਡੀਆਂ ਦੁਬਾਰਾ ਕਦੋਂ ਚੱਲ ਸਕਦੀਆਂ ਨੇ। ਟਰਾਂਸਲਿੰਕ ਨੇ ਕਿਹਾ ਹੈ ਕਿ 23 ਅਗਸਤ ਨੂੰ ਵੀ ਕੋਈ ਵੈਸਟ ਕੋਸਟ ਐਕਸਪ੍ਰੈਸ ਸੇਵਾ ਨਹੀਂ ਹੋਵੇਗੀ। ਕੈਨੇਡੀਅਨ ਨੈਸ਼ਨਲ ਰੇਲਵੇ ਕਾਰਪੋਰੇਸ਼ਨ ਨੇ ਕਿਹਾ ਹੈ ਕਿ ਆਪਣੇ ਕਰਮਚਾਰੀਆਂ ਦੇ ਤਾਲਾਬੰਦੀ ਨੂੰ ਖਤਮ ਕਰ ਦਿੱਤਾ ਹੈ ਜੋ ਦਿਨ ਦੇ ਸਮੇਂ ਸ਼ੁਰੂ ਹੋਇਆ ਸੀ ਅਤੇ ਇਹ ਸ਼ਾਮਿਲ ਕਰਦੇ ਹੋਏ ਕਿ ਇਹ ਤੁਰੰਤ ਇੱਕ ਰਿਕਵਰੀ ਯੋਜਨਾ ਸ਼ੁਰੂ ਕਰਨ ਜਾ ਰਿਹਾ ਹੈ। CPCK ਨੇ ਕਿਹਾ ਹੈ ਕਿ ਆਪਰੇਸ਼ਨ ਮੁੜ ਸ਼ੁਰੂ ਕਰਨ ਦੀ ਤਿਆਰੀ ਕਰ ਰਿਹਾ ਹੈ। ਕੰਪਨੀ ਨੇ ਕਿਹਾ ਹੈ ਕਿ ਉਹ ਬੋਰਡ ਤੋਂ ਆਖਰੀ ਬਾਈਂਡਿੰਗ ਆਰਬਿਟ੍ਰੇਸ਼ਨ ਲਗਾਉਣ ਦਾ ਆਦੇਸ਼ ਮਿਲਣ ਤੋਂ ਬਾਅਦ ਹੋਰ ਵੇਰਵੇ ਪ੍ਰਦਾਨ ਕਰਨਗੇ। ਟਰਾਂਸਲਿੰਕ ਨੇ ਕਿਹਾ ਹੈ ਕਿ ਉਹ ਤਾਲਾਬੰਦੀ ਦੌਰਾਨ ਵਾਧੂ ਬੱਸ ਸੇਵਾ ਪ੍ਰਦਾਨ ਕਰਨਗੇ। ਉਧਰ ਕੁਝ ਲੌਜਿਸਟਿਕ ਕੰਪਨੀਆਂ ਦਾ ਕਹਿਣਾ ਹੈ ਕਿ ਰਾਸ਼ਟਰੀ ਰੇਲ ਰੋਕ ਦੇ ਦੌਰਾਨ ਟਰੱਕਿੰਗ ਦੀ ਕੀਮਤ ਵੀ ਦੁੱਗਣੀ ਹੋ ਗਈ ਹੈ, ਪਰ ਇਹ ਅਜਿਹਾ ਨਹੀਂ ਹੈ ਕਿ ਟਰੱਕਿੰਗ ਸਿਰਫ ਰੇਲ ਸ਼ਿਪਿੰਗ ਨੂੰ ਬਦਲ ਸਕਦੀ ਹੈ। ਸਰੀ ਦੇ ਵਿਦਿਆਰਥੀਆਂ ਨੂੰ ਤਿੰਨ ਹੋਰ ਸਕੂਲ ਉਪਲਬਧ ਹੋ ਰਹੇ ਨੇ, ਜਿਸ ਤੇ ਜਾਣਕਾਰੀ ਦਿੰਦੇ ਹੋਏ ਸਿੱਖਿਆ ਮੰਤਰੀ ਰਚਨਾ ਸਿੰਘ ਨੇ ਕਿਹਾ ਹੈ ਕਿ BC ਦੇ ਵਿੱਚ ਆਬਾਦੀ ਵਧਣੀ ਜਾਰੀ ਹੈ। ਇਹ ਵਾਧਾ ਸਰੀ ਦੇ ਵਿਦਿਆਰਥੀਆਂ ਦੇ ਲਈ ਉੱਥੇ ਜ਼ਰੂਰੀ ਕਲਾਸਰੂਮ ਥਾਵਾਂ ਜਲਦੀ ਪ੍ਰਦਾਨ ਕਰਨ ਦੀ ਵਚਨਬੱਧਤਾ ਨੂੰ ਦਰਸਾਉਂਦੇ ਨੇ, ਜਿੱਥੇ ਉਹਨਾਂ ਦੀ ਸਭ ਤੋਂ ਵੱਧ ਲੋੜ ਹੈ। ਵਾਲਨਟ ਰੋਡ, ਲੀਨਾ ਸ਼ੋ ਤੇ ਵੁੱਡਲੈਂਡ ਪਾਰਕ ਐਲੀਮੈਂਟਰੀ ਸਕੂਲਾਂ ਦੇ ਵਿੱਚ ਤਿੰਨ ਨਵੇਂ ਪ੍ਰੀ ਫੈਬਰੀਕੇਟਿਡ ਵਾਧੇ ਨਿਰਮਾਣ ਅਧੀਨ ਹੈ। ਪ੍ਰੀ ਫੈਬਰੀਕੇਟਿਡ ਉਸਾਰੀ ਦਾ ਮਤਲਬ ਹੈ ਕਿ ਵਿਦਿਆਰਥੀ ਜਲਦੀ ਹੀ ਆਧੁਨਿਕ ਕਲਾਸਰੂਮਾਂ, ਜੋ ਕਿ ਆਮ ਸਕੂਲਾਂ ਦੇ ਕਲਾਸਰੂਮ ਵਾਂਗ ਦਿਖਾਈ ਦਿੰਦੀਆਂ ਨੇ, ਉਸ ਵਿੱਚ ਸਿੱਖਿਆ ਹਾਸਲ ਕਰਨਗੇ। ਸਰਕਾਰ ਵਧੇਰੇ ਵਿਦਿਆਰਥੀ ਥਾਵਾਂ ਨੂੰ ਹੋਰ ਤੇਜ਼ੀ ਨਾਲ ਉਪਲਬਧ ਕਰਵਾ ਰਹੀ ਹੈ। ਸਰੀ ਦੇ ਵਿਦਿਆਰਥੀ ਤਿੰਨ ਸਕੂਲਾਂ ਦੇ ਵਿਸਥਾਰ ਪੂਰੇ ਹੋ ਜਾਣ ਤੋਂ ਬਾਅਦ ਵੱਡੇ ਸਕੂਲਾਂ ਦੇ ਵਿੱਚ ਵਾਪਸ ਜਾਣਗੇ। BC ਦੇ ਵਿੱਚ ਜਦੋਂ ਆਬਾਦੀ ਵਧਣਾ ਜਾਰੀ ਹੈ ਤਾਂ ਪ੍ਰੀ ਫੈਬਰੀਕੇਟਿਡ ਜਿਹੜੀਆਂ ਇਮਾਰਤ ਦੀਆਂ ਉਹ ਖਾਸ ਕਿਸਮਾਂ, ਜਿਸ ਦੇ ਹਿੱਸੇ ਪਹਿਲਾਂ ਤੋਂ ਕਿਸੇ ਦੂਜੀ ਜਗ੍ਹਾ ਦੇ ਉੱਤੇ ਵੱਖੋ ਵੱਖਰੇ ਭਾਗਾਂ ਵਿੱਚ ਤਿਆਰ ਕੀਤੇ ਜਾਂਦੇ ਨੇ ਤੇ ਫਿਰ ਜਿਨ੍ਹਾਂ ਨੂੰ ਉਸਾਰੀ ਵਾਲੀ ਥਾਂ ਤੇ ਲਿਆ ਕੇ ਆਸਾਨੀ ਨਾਲ ਜੋੜ ਦਿੱਤਾ ਜਾਂਦਾ ਹੈ, ਉਹ ਇੱਥੇ ਸ਼ਾਮਿਲ ਹੋਣਗੇ। ਵਾਧੇ ਵਰਗੇ ਨਵੇਂ ਹੱਲਾਂ ਨੂੰ ਲਾਗੂ ਕਰਕੇ ਵਧੇਰੇ ਕਲਾਸਰੂਮਾਂ ਦੀ ਜ਼ਰੂਰਤ ਪੂਰਾ ਕੀਤੀ ਜਾ ਰਹੀ ਹੈ। ਸਿੱਖਿਆ ਤੇ ਬਾਲ ਮੰਤਰੀ ਰਚਨਾ ਸਿੰਘ ਨੇ ਇਸ ਬਾਰੇ ਜਾਣਕਾਰੀ ਦਿੰਦੇ ਕਿਹਾ ਕਿ ਇਹ ਵਾਧੇ ਸਰੀ ਦੇ ਵਿਦਿਆਰਥੀਆਂ ਲਈ ਉੱਥੇ ਜ਼ਰੂਰੀ ਕਲਾਸਰੂਮਾਂ ਥਾਵਾਂ ਜਲਦੀ ਪ੍ਰਦਾਨ ਕਰਨ ਵਿੱਚ ਮਦਦ ਕਰਨਗੇ, ਜਿੱਥੇ ਉਹਨਾਂ ਦੀ ਸਭ ਤੋਂ ਵੱਧ ਲੋੜ ਹੈ। ਵਾਲਨਟ ਰੋਡ, ਲੀਨਾ ਸ਼ੋ ਤੇ ਵੁੱਡਲੈਂਡ ਪਾਰਕ ਐਲੀਮੈਂਟਰੀ ਸਕੂਲਾਂ ਵਿੱਚ ਤਿੰਨ ਨਵੇਂ ਪ੍ਰੀ ਫੈਬਰੀਕੇਟਿਡ ਵਾਧੇ ਨਿਰਮਾਣ ਅਧੀਨ ਹੈ। ਪਤਝੜ 2023 ਦੇ ਵਿੱਚ ਐਲਾਨੇ ਗਏ ਸਾਰੇ ਤਿੰਨ ਪ੍ਰੋਜੈਕਟਾਂ ਲਈ ਫੰਡ ਸਹਾਇਤਾ ਦੇ ਨਾਲ ਇਹਨਾਂ ਵਾਧਿਆਂ ਦੇ ਇਸ ਆਉਣ ਵਾਲੇ ਸਕੂਲੀ ਵਰ੍ਹੇ ਵਿੱਚ ਪੂਰਾ ਹੋਣ ਦੀ ਉਮੀਦ ਹੈ, ਜਿਸ ਦੇ ਨਾਲ ਸਕੂਲ ਡਿਸਟ੍ਰਿਕਟ ਦੇ ਵਿੱਚ ਕੁੱਲ 40 ਨਵੇਂ ਕਲਾਸਰੂਮ ਸ਼ਾਮਿਲ ਹੋਣਗੇ। ਇਹ 1000 ਨਵੀਆਂ ਸੀਟਾਂ ਦੇ ਬਰਾਬਰ ਹੈ। ਪ੍ਰੀ ਫੈਬਰੀਕੇਟਿਡ ਉਸਾਰੀ ਦਾ ਮਤਲਬ ਹੈ ਕਿ ਵਿਦਿਆਰਥੀ ਜਲਦੀ ਹੀ ਆਧੁਨਿਕ ਕਲਾਸਰੂਮਾਂ, ਜੋ ਆਮ ਸਕੂਲਾਂ ਦੇ ਕਲਾਸਰੂਮ ਵਾਂਗ ਦਿਖਾਈ ਦਿੰਦੀਆਂ ਨੇ, ਵਿੱਚ ਸਿੱਖਿਆ ਹਾਸਲ ਕਰਨਗੇ। ਟਿਕਾਊ ਤੇ ਊਰਜਾ ਕੁਸ਼ਲ ਡਿਜ਼ਾਈਨਾਂ ਦੇ ਨਾਲ ਇਹ ਵਾਧੇ ਸੂਬੇ ਦੇ ਕਲੀਨ BC ਟੀਚਿਆਂ ਦੇ ਨਾਲ ਵੀ ਮੇਲ ਖਾਂਦੇ ਨੇ। ਇਹ ਨਵੇਂ ਵਾਧੇ $60 ਮਿਲੀਅਨ ਦੇ ਸੂਬਾਈ ਨਿਵੇਸ਼ ਦਾ ਨਤੀਜਾ ਹੈ। ਇਹ ਪਿਛਲੇ 7 ਸਾਲਾਂ ਵਿੱਚ 14,000 ਤੋਂ ਵੱਧ ਨਵੀਆਂ ਵਿਦਿਆਰਥੀ ਸੀਟਾਂ ਉਪਲਬਧ ਕਰਵਾਉਣ ਲਈ ਲਗਭਗ $900 ਮਿਲੀਅਨ ਦੀ ਲਾਗਤ ਨਾਲ ਸਰੀ ਵਿੱਚ ਨਵੇਂ ਤੇ ਵਿਸਤਾਰ ਕੀਤੇ ਸਕੂਲ ਬਣਾਉਣ ਦੀ ਸਰਕਾਰ ਦੀ ਕਾਰਵਾਈ ਦਾ ਹਿੱਸਾ ਹੈ। ਜਦੋਂ ਸਰੀ ਦਾ ਵਿਕਾਸ ਜਾਰੀ ਹੈ ਤੇ ਇਹ ਨਿਵੇਸ਼ ਸਰਕਾਰ ਦੀ ਉਹ ਸੇਵਾਵਾਂ ਪ੍ਰਦਾਨ ਕਰਨ ਦੀ ਯੋਜਨਾ ਦਾ ਹਿੱਸਾ ਹੈ, ਜਿਨ੍ਹਾਂ ਦੀ ਲੋਕਾਂ ਨੂੰ ਸਭ ਤੋਂ ਵੱਧ ਲੋੜ ਹੈ। ਹਾਲ ਹੀ ਦੇ ਵਿੱਚ ਓਲਡ ਯੇਲ ਰੋਡ ਐਲੀਮੈਂਟਰੀ ਤੇ ਹੋਰ ਵਿਲੀਅਮ ਵਾਟਸਨ ਐਲੀਮੈਂਟਰੀ ਵਰਗੇ ਜਿਹੜੇ ਸਕੂਲ ਨੇ, ਉਹਨਾਂ ਨੂੰ ਵੀ ਤਿਆਰ ਕਰਨ ਦਾ ਐਲਾਨ ਜਿਹੜਾ ਪ੍ਰੀ ਫੈਬਰੀਕੇਟਿਡ ਵਾਧਿਆਂ ਨਾਲ ਐਲਾਨ ਕੀਤਾ ਗਿਆ। ਫਲੀਟਵੁੱਡ ਪਾਰਕ ਸੈਕੰਡਰੀ ਦੇ ਵਿੱਚ 800 ਸੀਟਾਂ ਦੇ ਵਾਧੇ ਲਈ ਫੰਡਿੰਗ ਦਾ ਵੀ ਐਲਾਨ ਕੀਤਾ ਗਿਆ ਸੀ ਤੇ ਸਕੋਮਿਸ਼ ਐਲੀਮੈਂਟਰੀ ਲਈ ਉਸਾਰੀ ਦਾ ਕੰਮ ਚੱਲ ਰਿਹਾ ਹੈ।
ਇਸ ਤੋਂ ਇਲਾਵਾ ਸਤੰਬਰ 2017 ਤੋਂ ਲੈ ਕੇ ਹੁਣ ਤੱਕ ਸਰਕਾਰ ਨੇ ਨਵੇਂ ਤੇ ਬਿਹਤਰ ਕੀਤੇ ਸਕੂਲਾਂ ਲਈ ਸੂਬੇ ਦੇ ਵਿੱਚ ਸਕੂਲਾਂ ਲਈ ਜ਼ਮੀਨ ਦੀ ਖਰੀਦ ਲਈ $5 ਬਿਲੀਅਨ ਤੋਂ ਵੀ ਵੱਧ ਦੀ ਮਨਜ਼ੂਰੀ ਦਿੱਤੀ ਹੈ ਤੇ ਇਸ ਦੇ ਨਤੀਜੇ ਵਜੋਂ BC ਦੇ ਸਕੂਲਾਂ ਵਿੱਚ ਲਗਭਗ 36,000 ਵਿਦਿਆਰਥੀ ਥਾਵਾਂ ਤੇ 38,000 ਤੋਂ ਵੱਧ ਭੂਚਾਲ ਪੱਖੋਂ ਸੁਰੱਖਿਅਤ ਸੀਟਾਂ ਉਪਲਬਧ ਹੋਈਆਂ ਨੇ। ਨਿਊਜ਼ ਡੈਸਕ ਤੋਂ channel punjabi ਦੀ ਰਿਪੋਰਟ। ਕੋਰੀਆ ਦੇ ਵਿੱਚ ਇੱਕ ਅਜਿਹਾ ਵਿਅਕਤੀ ਗ੍ਰਿਫਤਾਰ ਹੋਇਆ ਜੋ ਡਰੱਗ ਗੈਂਗ ਦੇ ਮੈਂਬਰ ਨੇ ਤੇ ਤਰਲ ਕੋਕੀਨ ਨੂੰ ਸਮੁੰਦਰੀ ਜਹਾਜ਼ ਦੇ ਰਾਹੀਂ ਤਸਕਰੀ ਪ੍ਰੋਸੈਸ ਕਰਦਾ ਹੋਇਆ ਕੋਰੀਆ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ। ਡਰੱਗ ਗਿਰੋਹ ਦਾ ਮੈਂਬਰ ਕੋਰੀਆ ਦੇ ਵਿੱਚ 180 ਬਿਲੀਅਨ ਦੀ ਕੋਕੀਨ ਲਿਆਉਂਦਾ ਸੀ। ਪੁਲਿਸ ਅਨੁਸਾਰ 19 ਤਾਰੀਖ ਨੂੰ ਸੈਂਟਰਲ ਕੋਸਟ ਗਾਰਡ ਨੇ 2 ਕਿਲੋਗ੍ਰਾਮ ਕੋਕੀਨ ਪ੍ਰਾਪਤ ਕਰਕੇ ਕੋਰੀਆ ਦੇ ਵਿੱਚ ਵਪਾਰ ਕਰਨ ਦੀ ਕੋਸ਼ਿਸ਼ ਕਰਨ ਵਾਲੇ ਕੈਨੇਡੀਅਨ ਡਰੱਗ ਗੈਂਗ ਦੇ ਮੈਂਬਰ, ਜੋ 55 ਸਾਲਾਂ ਦਾ ਹੈ, ਨੂੰ ਇੱਕ ਕੋਰੀਅਨ ਵਿਅਕਤੀ ਜੋ ਕਿ 27 ਸਾਲਾਂ ਸਮੇਤ ਕੁੱਲ 3 ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ। ਸੰਯੁਕਤ ਰਾਸ਼ਟਰ ਦੇ ਗੈਂਗ ਤੇ ਰੌਕ ਮਸ਼ੀਨ ਦੇ ਨਾਲ ਸ਼ੱਕੀ ਸਬੰਧਾਂ ਵਾਲੇ ਵੈਨਕੂਵਰ ਦੇ ਇੱਕ 55 ਸਾਲਾ ਵਿਅਕਤੀ ਨੂੰ ਦੱਖਣੀ ਕੋਰੀਆ ਵਿੱਚ ਵੱਡੀ ਮਾਤਰਾ ਵਿੱਚ ਕੋਕੀਨ ਸਮੇਤ ਗ੍ਰਿਫਤਾਰ ਕੀਤਾ ਗਿਆ। ਉਸ ਆਦਮੀ ਦਾ ਨਾਮ ਕੋਰੀਆਈ ਨਿਆਂ ਪ੍ਰਣਾਲੀ ਦੇ ਵਿੱਚ ਸੁਰੱਖਿਅਤ ਹੈ ਤੇ ਉਸ ਦੇਸ਼ ਦੇ ਤੱਟ ਰੱਖਿਅਕ ਦੁਆਰਾ ਇੱਕ ਜਾਂਚ ਤੋਂ ਬਾਅਦ 10 ਅਗਸਤ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਦੋ ਕੋਰੀਅਨ ਆਦਮੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਹਨਾਂ ਦੇ ਦੋਸ਼ ਲਗਾਏ ਗਏ ਨੇ। ਇੱਕ ਤੱਟ ਰੱਖਿਅਤ ਸਰੋਤ ਨੇ ਦੱਸਿਆ ਕਿ ਪੁਸ਼ਟੀ ਕੀਤੀ ਜਾਂਚ ਕਈ ਮਹੀਨੇ ਪਹਿਲਾਂ ਇੱਕ ਕੋਰੀਅਨ ਨੂੰ ਵੱਡੀ ਮਾਤਰਾ ਵਿੱਚ ਕੋਕੀਨ ਵੇਚਦੇ ਫੜੇ ਜਾਣ ਤੋਂ ਬਾਅਦ ਸ਼ੁਰੂ ਹੋਈ ਸੀ। ਕੋਰੀਆਈ ਨਾਗਰਿਕ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤੇ ਇੱਕ ਹੋਰ ਖਰੀਦ ਦਾ ਪ੍ਰਬੰਧ ਕਰਨ ਲਈ ਉਸ ਦੇ ਕਥਿਤ ਸਪਲਾਇਰ ਨਾਲ ਸੰਪਰਕ ਕਰਨ ਲਈ ਸਹਿਮਤ ਹੋ ਗਿਆ ਸੀ। ਸੂਤਰਾਂ ਨੇ ਕਿਹਾ ਕਿ ਵੈਨਕੂਵਰ ਦਾ ਵਿਅਕਤੀ ਮੀਟਿੰਗ ਦੇ ਵਿੱਚ ਆਇਆ ਤੇ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਕੈਨੇਡੀਅਨ ਦੇ ਘਰ ਦੀ ਤਲਾਸ਼ੀ ਦੌਰਾਨ ਕੋਕੀਨ ਦੀਆਂ ਹੋਰ ਇੱਟਾਂ ਮਿਲੀਆਂ। ਨਤੀਜੇ ਵਜੋਂ ਕੁੱਲ 60 ਕਿਲੋਗ੍ਰਾਮ ਜ਼ਬਤ ਕੀਤੇ ਗਏ। ਕੋਰੀਆ ਦੇ ਵਿੱਚ ਕਿਸੇ ਵਿਅਕਤੀ ਤੋਂ ਜ਼ਬਤ ਕੀਤੀ ਗਈ ਇਹ ਸਭ ਤੋਂ ਵੱਧ ਹੈ। ਜਾਣਕਾਰੀ ਮੁਤਾਬਕ ਕੋਕੀਨ ਇੱਕ ਕੰਟੇਨਰ ਜਹਾਜ਼ ਰਾਹੀਂ ਕੋਰੀਆ ਪਹੁੰਚੀ ਸੀ ਤੇ ਤਰਲ ਰੂਪ ਵਿੱਚ ਸੀ, ਪੇਂਟ can ਦੇ ਵਿੱਚ ਛੁਪੀ ਹੋਈ ਸੀ, ਭਾਵ ਖੋਜੀ ਕੁੱਤੇ ਵੀ ਉਸ ਨੂੰ ਸੁੰਘ ਨਹੀਂ ਸਕਦੇ ਸੀ। ਫਿਰ ਉਸ ਨੂੰ ਸਿਓਲ ਦੇ ਪੂਰਬ ਦੇ ਵਿੱਚ ਇੱਕ ਇੱਕ ਘੰਟਾ ਇੱਕ ਫੈਕਟਰੀ ਵਿੱਚ ਲਿਜਾਇਆ ਗਿਆ ਤੇ ਮੰਨਿਆ ਜਾਂਦਾ ਹੈ ਕਿ ਡਰੱਗ ਗਿਰੋਹ ਦੁਆਰਾ ਨਿਯੰਤਰਿਤ ਕੀਤਾ ਗਿਆ ਸੀ। ਉੱਥੇ ਤਰਲ ਕੋਕੀਨ ਨੂੰ ਇੱਟ ਦੇ ਰੂਪ ਦੇ ਵਿੱਚ ਬਦਲ ਦਿੱਤਾ ਗਿਆ ਸੀ। ਜ਼ਬਤ ਕੀਤੀਆਂ ਇੱਟਾਂ ਤੇ UN ਦੀ ਮੋਹਰ ਲੱਗੀ ਹੋਈ ਸੀ। ਮੰਨਿਆ ਜਾਂਦਾ ਹੈ ਕਿ ਇਹ ਸੰਯੁਕਤ ਰਾਸ਼ਟਰ ਗਿਰੋਹ ਵਾਲਾ ਹਵਾਲਾ ਹੈ। ਜਾਣਕਾਰੀ ਦੇ ਵਿੱਚ ਪਤਾ ਲੱਗਿਆ ਕਿ ਵੈਨਕੂਵਰ ਦੇ ਵਿਅਕਤੀ ਨੇ ਆਪਣੀ ਗ੍ਰਿਫਤਾਰੀ ਤੋਂ ਬਾਅਦ ਪੁੱਛਗਿੱਛ ਦੌਰਾਨ ਦਾਅਵਾ ਕੀਤਾ ਕਿ ਉਹ ਸੰਯੁਕਤ ਰਾਸ਼ਟਰ ਗਿਰੋਹ ਦਾ ਮੈਂਬਰ ਹੈ ਤੇ ਉਸ ਦੀ ਜ਼ਿਆਦਾਤਰ ਗਤੀਵਿਧੀ ਵੈਨਕੂਵਰ ਵਿੱਚ ਹੋਈ ਸੀ। ਫਿਲਹਾਲ ਹਿਰਾਸਤ ਵਿੱਚ ਹੈ ਤੇ 2 ਮਹੀਨਿਆਂ ਦੇ ਅੰਦਰ ਮੁਕੱਦਮੇ ਵਿੱਚ ਜਾਣ ਦੀ ਉਮੀਦ ਹੈ। ਕੋਰੀਆ ਦੇ ਵਿੱਚ ਨਸ਼ੀਲੇ ਪਦਾਰਥਾਂ ਦੀ ਤਸਕਰੀ ਦੀ ਸਜ਼ਾ 5 ਸਾਲ ਤੋਂ ਲੈ ਕੇ ਉਮਰ ਕੈਦ ਤੱਕ ਹੈ। ਕੈਨੇਡੀਅਨ ਦਾ BC, Manitoba ਤੇ ਅਮਰੀਕਾ ਦੇ ਵਿੱਚ ਲੰਮਾ ਅਪਰਾਧਕ ਇਤਿਹਾਸ ਹੈ ਜੋ 25 ਸਾਲਾਂ ਤੋਂ ਵੱਧ ਪੁਰਾਣਾ ਹੈ। ਇੱਕ ਕੈਨੇਡੀਅਨ ਅਦਾਲਤ ਦੇ ਫੈਸਲੇ ਨੇ ਨੋਟ ਕੀਤਾ ਹੈ ਕਿ ਪੁਲਿਸ ਨੇ ਉਸ ਦੀ ਪਛਾਣ ਰੌਕ ਮਸ਼ੀਨ ਦੇ ਮੈਂਬਰ ਵਜੋਂ ਕੀਤੀ ਹੈ, ਜੋ ਵਿਨੀਪੈਗ ਡਰੱਗ ਤਸਕਰੀ ਸੰਗਠਨ ਨੂੰ ਵੱਡੀ ਮਾਤਰਾ ਵਿੱਚ ਕੋਕੀਨ ਦੀ ਸਪਲਾਈ ਕਰ ਰਿਹਾ ਸੀ। BC ਦੀ ਗਵਾਹੀ ਦੇ ਅਨੁਸਾਰ ਰੌਕ ਮਸ਼ੀਨ ਦੇ ਸੰਯੁਕਤ ਰਾਸ਼ਟਰ ਗੈਂਗ ਨਾਲ ਸੰਬੰਧਿਤ ਨੇ। ਸੁਪਰੀਮ ਕੋਰਟ ਦੇ ਵਿੱਚ ਗੈਂਗ ਕਤਲ ਕੇਸ ਦੀ ਸੁਣਵਾਈ ਹੈ। ਇੱਕ ਕਰਾਊਨ ਗਵਾਹ ਤੇ ਸਾਬਕਾ ਸੰਯੁਕਤ ਰਾਸ਼ਟਰ ਦੇ ਗੈਂਗਸਟਰ ਨੇ ਕਤਲ ਦੇ ਮੁਕੱਦਮੇ ਵਿੱਚ ਗਵਾਹੀ ਦਿੱਤੀ ਕਿ 2011 ਦੇ ਅਖੀਰ ਦੇ ਵਿੱਚ ਜਾਂ 2012 ਦੇ ਸ਼ੁਰੂ ਵਿੱਚ ਉਹ ਤੇ ਇੱਕ ਹੋਰ ਸੰਯੁਕਤ ਰਾਸ਼ਟਰ ਮੈਂਬਰ ਰੌਕ ਮਸ਼ੀਨ ਦੇ ਮੈਂਬਰਾਂ ਨੂੰ ਮਿਲਣ ਲਈ ਵਿਨੀਪੈਗ ਗਏ ਸਨ। ਕੋਰੀਆ ਤੱਟ ਰੱਖਿਅਕ ਸਰੋਤ ਨੇ ਪੁਸ਼ਟੀ ਕੀਤੀ ਕਿ ਜਾਂਚ ਜਾਰੀ ਹੈ, ਹਾਲਾਂਕਿ ਉਸ ਨੂੰ ਹੋਰ ਕੈਨੇਡੀਅਨਾਂ ਦੀ ਗ੍ਰਿਫਤਾਰੀ ਦੀ ਉਮੀਦ ਨਹੀਂ ਹੈ। ਕੋਰੀਆਈ ਜਾਂਚਕਰਤਾ ਕੋਕੀਨ ਦੇ ਨਿਰਮਾਣ ਦੇਸ਼ ਨੂੰ ਟਰੈਕ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਨਿਊਜ਼ ਡੈਸਕ ਤੋਂ channel punjabi ਦੀ ਰਿਪੋਰਟ। ਕੈਨੇਡਾ ਵਿੱਚ ਰਹਿੰਦੇ ਜਿਹੜੇ ਲੋਕਾਂ ਨੂੰ ਅਮਰੀਕਾ ਜਾਣ ਦੇ ਲਈ ਵੀਜ਼ਾ ਦੀ ਲੋੜ ਹੁੰਦੀ ਹੈ, ਉਹਨਾਂ ਲਈ ਵੀਜ਼ਾ ਪ੍ਰਾਪਤ ਕਰਨ ਦਾ ਉਡੀਕ ਸਮਾਂ ਦੁਨੀਆ ਦੇ ਹੋਰ ਕਿਸੇ ਵੀ ਦੇਸ਼ ਨਾਲੋਂ ਜ਼ਿਆਦਾ ਦਰਜ ਕੀਤਾ ਗਿਆ ਹੈ। ਅਮਰੀਕਾ ਦਾ ਟੂਰਿਸਟ ਵੀਜ਼ਾ ਪ੍ਰਾਪਤ ਕਰਨ ਦੇ ਲਈ ਅਪਾਇੰਟਮੈਂਟ ਜਿਹੜੀ ਹੈ, ਉਸ ਦਾ ਉਡੀਕ ਸਮੇਂ ਦਾ ਇੱਕ ਮਾਹਿਰ ਦੇ ਮੁਤਾਬਕ ਇਹ ਕਹਿਣਾ ਹੈ ਕਿ ਨਵੰਬਰ 2022 ਤੋਂ ਬਾਅਦ ਭਾਰਤ ਤੇ ਮੈਕਸੀਕੋ ਵਰਗੇ ਦੇਸ਼ਾਂ ਦੇ ਵਿੱਚ ਉਡੀਕ ਦੇ ਸਮੇਂ ਦੇ ਵਿੱਚ ਸੁਧਾਰ ਹੋ ਰਿਹਾ ਹੈ, ਪਰ ਕੈਨੇਡਾ ਦੇ ਲਈ ਉਡੀਕ ਸਮਾਂ ਵਧਦਾ ਜਾ ਰਿਹਾ ਹੈ। ਵੀਜ਼ਾ ਅਪਾਇੰਟਮੈਂਟ ਵਾਸਤੇ ਦੁਨੀਆ ਭਰ ਦੇ 10 ਸਭ ਤੋਂ ਲੰਬੇ ਉਡੀਕ ਸਮੇਂ ਵਿੱਚੋਂ 6 ਕੈਨੇਡਾ ਦੇ ਵਿੱਚ ਅਮਰੀਕੀ ਦੂਤਾਵਾਸ ਅਤੇ ਕੌਂਸਲੇਟ ਦਫ਼ਤਰਾਂ ਦੇ ਵਿੱਚ ਦਰਜ ਕੀਤੇ ਗਏ। ਮੌਜੂਦਾ ਸਮੇਂ ਦੇ ਵਿੱਚ ਜੇ ਕੋਈ ਆਟਵਾ ਤੇ ਕਿਊਬਿਕ ਸਿਟੀ ਦੇ ਵਿੱਚ ਅਮਰੀਕੀ ਟੂਰਿਸਟ ਵੀਜ਼ਾ ਲਈ ਅਪਾਇੰਟਮੈਂਟ ਦੇ ਲਈ ਅਪਲਾਈ ਕਰਦਾ ਹੈ, ਤਾਂ ਉਸ ਦਾ ਉਡੀਕ ਸਮਾਂ ਦੁਨੀਆ ਦੇ ਵਿੱਚ ਸਭ ਤੋਂ ਵੱਧ ਯਾਨੀ 850 ਦਿਨ ਹੈ। ਹੈਲੀਫੈਕਸ ਵੀ ਪਿੱਛੇ ਨਹੀਂ ਹੈ, ਉੱਥੇ ਉਡੀਕ ਸਮਾਂ 840 ਦਿਨ ਹੈ ਤੇ ਕੈਲਗਰੀ ਦੇ ਵਿੱਚ 839 ਦਿਨ ਹੈ। ਟੋਰਾਂਟੋ ਦੇ ਵਿੱਚ ਵੀਜ਼ਾ ਅਪਾਇੰਟਮੈਂਟ 753 ਦਿਨ ਦੇ ਵਿੱਚ ਮਿਲਦੀ ਹੈ ਤੇ ਵੈਨਕੂਵਰ ਦੇ ਵਿੱਚ 731 ਦਿਨਾਂ ਵਿੱਚ ਉਡੀਕ ਸਮਾਂ ਦਿਨ ਬ ਦਿਨ ਬਦਲ ਸਕਦਾ ਹੈ। ਇਸ ਮਹੀਨੇ ਦੇ ਸ਼ੁਰੂ ਦੇ ਵਿੱਚ ਟੋਰਾਂਟੋ ਦਾ ਉਡੀਕ ਸਮਾਂ ਜਿਹੜਾ ਉਹ ਸਭ ਤੋਂ ਵੱਧ ਯਾਨੀ 900 ਦਿਨ ਸੀ ਅਤੇ ਕਈ ਹੋਰ ਦੇਸ਼ਾਂ ਦੇ ਵਿੱਚ ਵੀ ਅਮਰੀਕੀ ਵੀਜ਼ਾ ਦੇ ਉਡੀਕ ਸਮੇਂ ਕਾਫੀ ਜ਼ਿਆਦਾ ਨੇ, ਜਿਵੇਂ ਕਿ ਇਸਤਾਂਬੁਲ ਤੁਰਕੀ ਦੇ ਵਿੱਚ 774 ਦਿਨ, ਬੋਗੋਟਾ ਕੋਲੰਬੀਆ ਦੇ ਵਿੱਚ 677 ਦਿਨ, ਗੁਆਟੇਮਾਲਾ ਦੇ ਵਿੱਚ 645 ਦਿਨ ਤੇ ਹਰਮੋਸਿਲੋ ਮੈਕਸੀਕੋ ਦੇ ਵਿੱਚ 579 ਜਿਹੜੇ 76 ਦਿਨ ਨੇ। ਨਵੰਬਰ 2022 ਦੇ ਵਿੱਚ 464 ਦਿਨਾਂ ਦੀ ਔਸਤ ਉਡੀਕ ਸਮੇਂ ਨੇ ਟੋਰਾਂਟੋ ਨੂੰ ਦੁਨੀਆ ਭਰ ਦੇ ਵਿੱਚ 23ਵੇਂ ਸਥਾਨ ਦੇ ਉੱਤੇ ਰੱਖਿਆ ਸੀ ਤੇ ਕੈਲਗਰੀ 371 ਦਿਨਾਂ ਦੀ ਉਡੀਕ ਨਾਲ 30ਵੇਂ ਸਥਾਨ ਤੇ ਸੀ। 2022 ਦੇ ਵਿੱਚ ਦੁਨੀਆ ਭਰ ਦੇ ਵਿੱਚ ਔਸਤ ਉਡੀਕ ਸਮਾਂ 167 ਦਿਨ ਸੀ, ਜਦਕਿ ਕੈਨੇਡੀਅਨ ਨਿਵਾਸੀਆਂ ਦੇ ਲਈ ਔਸਤ ਉਡੀਕ ਸਮਾਂ 345 ਦਿਨ ਸੀ। ਅੱਜ ਯੂਐਸ ਵਿਜ਼ਟਰ ਵੀਜ਼ਾ ਅਪਾਇੰਟਮੈਂਟ ਦੇ ਲਈ ਔਸਤ ਗਲੋਬਲ ਉਡੀਕ ਸਮਾਂ 151 ਦਿਨ ਹੈ, ਪਰ ਕੈਨੇਡੀਅਨ ਨਿਵਾਸੀਆਂ ਦੇ ਲਈ ਔਸਤ ਉਡੀਕ ਸਮਾਂ 810 ਦਿਨ ਹੈ। ਇਸ ਤੋਂ ਇਲਾਵਾ ਅਮਰੀਕੀ ਅਧਿਕਾਰੀ ਪੈਸੇ ਦੇ ਬਦਲੇ ਜਲਦੀ ਅਪਾਇੰਟਮੈਂਟ ਦਾ ਵਾਅਦਾ ਕਰਕੇ ਕੈਨੇਡੀਅਨ ਰੈਜ਼ੀਡੈਂਟਸ ਜਿਹੜੇ ਨੇ ਉਹਨਾਂ ਨੂੰ ਸ਼ਿਕਾਰ ਬਣਾਉਣ ਵਾਲੇ ਘੁਟਾਲੇਬਾਜ਼ਾਂ ਬਾਰੇ ਵੀ ਅਗਾਹ ਕਰ ਰਹੇ ਨੇ। ਯੂਐਸ ਟਰੈਵਲ ਐਸੋਸੀਏਸ਼ਨ ਅਮਰੀਕੀ ਸਰਕਾਰ ਨੂੰ ਇਸ ਉਡੀਕ ਸਮੇਂ ਨੂੰ ਘਟਾਉਣ ਦੇ ਲਈ ਲੌਬਿੰਗ ਕਰ ਰਹੀ ਹੈ। ਐਸੋਸੀਏਸ਼ਨ ਦਾ ਕਹਿਣਾ ਹੈ ਕਿ ਇਹ ਅਮਰੀਕਾ ਦੇ ਟਰੈਵਲ ਉਦਯੋਗ ਨੂੰ ਪ੍ਰਭਾਵਿਤ ਕਰ ਰਿਹਾ ਹੈ। ਅਮਰੀਕੀ ਇਮੀਗ੍ਰੇਸ਼ਨ ਵਕੀਲ ਗ੍ਰੈਗ ਬੂਸ ਨੇ ਕਿਹਾ ਹੈ ਕਿ ਕੈਨੇਡੀਅਨ ਰੈਜ਼ੀਡੈਂਟਸ ਲਈ ਲੰਮਾ ਉਡੀਕ ਸਮਾਂ ਸਟੇਟ ਡਿਪਾਰਟਮੈਂਟ ਦੇ ਵਿੱਚ ਘੱਟ ਸਟਾਫ ਅਤੇ ਅਰਜ਼ੀਆਂ ਦੇ ਵਿੱਚ ਵਾਧੇ ਦਾ ਨਤੀਜਾ ਹੈ। ਯੂਐਸ ਟਰੈਵਲ ਐਸੋਸੀਏਸ਼ਨ ਦਾ ਕਹਿਣਾ ਹੈ ਕਿ ਹੁਣ ਸਾਰੇ ਲੋਕ ਜਿਨ੍ਹਾਂ ਨੂੰ ਕੈਨੇਡੀਅਨ ਸਰਕਾਰ ਸਵੀਕਾਰ ਕਰ ਰਹੀ ਹੈ ਅਤੇ ਬਹੁਤ ਸਾਰੇ ਲੋਕ ਜੋ ਸ਼ਰਨਾਰਥੀ ਸਟੇਟਸ ਵਾਲੇ ਹਨ, ਉਹ ਉਹ ਦੇਸ਼ਾਂ ਤੋਂ ਨੇ ਜਿਨ੍ਹਾਂ ਨੂੰ ਵੀਜ਼ਾ ਲੈਣ ਦੀ ਲੋੜ ਹੁੰਦੀ ਹੈ।
Surrey Food Bank ਦੀਆਂ ਸ਼ੈਲਫਾਂ ਖਾਲੀ ਪਈਆਂ ਨੇ, ਜਿਸ ਕਰਕੇ ਉਹ ਹੁਣ ਮਦਦ ਦੀ ਬੇਨਤੀ ਕਰ ਰਹੇ ਨੇ। ਫਾਲ ਦੇ ਵਿੱਚ ਜਿਨ੍ਹਾਂ ਲੋਕਾਂ ਨੂੰ ਭੋਜਨ ਦੇਣਾ ਹੈ, ਉਹਨਾਂ ਦੇ ਲਈ ਮਦਦ ਕਰਨ ਦੀ ਸਥਿਤੀ ਕੁਝ ਔਖੀ ਲੱਗ ਰਹੀ ਹੈ। ਫੂਡ ਬੈਂਕ ਨੇ 2024 ਦੇ ਵਿੱਚ ਹੁਣ ਤੱਕ ਲਗਭਗ 3 ਲੱਖ ਖਰਚ ਕੀਤੇ ਨੇ। ਜਾਣਕਾਰੀ ਮੁਤਾਬਕ ਫੂਡ ਬੈਂਕ ਪਹਿਲਾਂ ਹੀ ਦੁੱਧ, ਅੰਡੇ, ਚਾਵਲ ਤੇ ਪ੍ਰੋਟੀਨ ਵਰਗੇ ਸਟੈਪਲਾਂ ਤੇ ਧਿਆਨ ਕੇਂਦਰਿਤ ਕਰਦੇ ਹੋਏ ਭੋਜਨ ਖਰੀਦਣ ਦੇ ਲਈ ਆਪਣਾ ਸਾਰਾ ਰਿਜ਼ਰਵ ਬਜਟ ਵਰਤ ਚੁੱਕਾ ਹੈ। ਸਕੂਲ ਦੇ ਨਾਲ ਸਿਰਫ 2 ਹਫ਼ਤੇ ਦੂਰ ਸਰੀ ਫੂਡ ਬੈਂਕ ਮਦਦ ਲਈ ਇੱਕ ਜ਼ਰੂਰੀ ਬੇਨਤੀ ਕਰ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੀਆਂ ਅਲਮਾਰੀਆਂ ਖਾਲੀ ਨੇ ਤੇ ਇਸ਼ਾਰਾ ਹੈ ਕਿ ਇਸ ਗੱਲ ਦਾ ਪਰਿਵਾਰਾਂ ਨੂੰ ਪਤਝੜ ਲਈ ਤਿਆਰ ਕਰਨ ਦੇ ਵਿੱਚ ਮਦਦ ਕਰਨ ਦੀ ਸਥਿਤੀ ਵਿੱਚ ਇਹ ਨਹੀਂ ਹੈ। ਕਿਮ ਸੈਵੇਜ, ਐਗਜ਼ੀਕਿਊਟਿਵ ਡਾਇਰੈਕਟਰ ਕੈਮ ਨੇ ਕਿਹਾ ਹੈ ਕਿ ਗਰਮੀਆਂ ਆਮ ਤੌਰ ਦੇ ਉੱਤੇ ਫੂਡ ਬੈਂਕਾਂ ਲਈ ਬਹੁਤ ਮੁਸ਼ਕਿਲ ਹੁੰਦੀਆਂ ਨੇ। ਫੂਡ ਬੈਂਕ ਨੇ ਕਿਹਾ ਹੈ ਕਿ ਸਰਦੀਆਂ ਦੇ ਵਿੱਚ ਤੇ ਬਸੰਤ ਵਿੱਚ ਜਦੋਂ ਹਰ ਕੋਈ ਆਪਣੇ ਰੂਟੀਨ ਵਿੱਚ ਵਾਪਸ ਜਾਂਦੇ ਨੇ, ਤਾਂ ਯਕੀਨਨ ਉਹ ਇਸ ਬਾਰੇ ਸੋਚ ਨਹੀਂ ਰਹੇ ਹੁੰਦੇ। ਉਹਨਾਂ ਕਿਹਾ ਕਿ ਇਹ ਨਹੀਂ ਕਹਿ ਸਕਦੇ ਕਿ ਜੀਵਨ ਸੰਕਟ ਦੇ ਚੱਲ ਰਹੀ ਲਾਗਤ ਤੇ ਕਰਿਆਨੇ ਦੀਆਂ ਉੱਚੀਆਂ ਕੀਮਤਾਂ ਵੀ ਦਾਨ ਵਿੱਚ ਗਿਰਾਵਟ ਯੋਗਦਾਨ ਪਾ ਰਹੀਆਂ ਨੇ। ਸਾਨੂੰ ਅਸਲ ਵਿੱਚ ਇਹ ਯਕੀਨੀ ਬਣਾਉਣ ਲਈ ਭੋਜਨ ਖਰੀਦਣਾ ਸ਼ੁਰੂ ਕਰਨਾ ਪਿਆ ਕਿ ਅਸੀਂ ਉਸ ਲੋੜ ਨੂੰ ਪੂਰਾ ਕਰ ਸਕੀਏ ਜਿਸ ਦਾ ਅਸੀਂ ਸਮਾਜ ਵਿੱਚ ਸਾਹਮਣਾ ਕਰ ਰਹੇ ਹਾਂ। ਫੂਡ ਬੈਂਕ ਨੇ 2024 ਦੇ ਵਿੱਚ ਹੁਣ ਤੱਕ ਲਗਭਗ $3 ਲੱਖ ਖਰਚ ਕੀਤੇ ਨੇ। ਉਹਨਾਂ ਦਾ ਕਹਿਣਾ ਹੈ ਕਿ ਫੂਡ ਬੈਂਕ ਪਹਿਲਾਂ ਹੀ ਦੁੱਧ, ਅੰਡੇ, ਚਾਵਲ ਤੇ ਪ੍ਰੋਟੀਨ ਵਰਗੇ ਸਟੈਪਲਾਂ ਤੇ ਧਿਆਨ ਕੇਂਦਰਿਤ ਕਰਦੇ ਹੋਏ ਭੋਜਨ ਦੀ ਖਰੀਦਣ ਲਈ ਆਪਣੀ ਸਾਰਾ ਰਿਜ਼ਰਵ ਬਜਟ ਵਰਤ ਚੁੱਕੇ ਨੇ। ਸੈਵੇਜ ਦਾ ਕਹਿਣਾ ਹੈ ਕਿ ਸਾਲ ਦਰ ਸਾਲ ਮੰਗ ਵੱਧ ਰਹੀ ਹੈ, ਜਦੋਂ ਕਿ ਦਾਨ ਘਟ ਰਹੇ ਨੇ। ਜ਼ਿਆਦਾਤਰ ਕਾਫੀ ਘੱਟ ਆਮਦਨੀ ਵਾਲੇ ਪਰਿਵਾਰਾਂ ਦੇ ਨਾਲ ਕੰਮ ਕਰਦੇ ਹਾਂ ਤੇ ਉਹ ਪਰਿਵਾਰ ਔਸਤਨ ਆਪਣੀ ਆਮਦਨ ਦਾ 70 ਤੋਂ 80% ਦੇ ਵਿਚਕਾਰ ਸਿਰਫ ਕਿਰਾਏ ਤੇ ਰਿਹਾਇਸ਼ ਤੇ ਹੀ ਖਰਚ ਕਰ ਰਹੇ ਨੇ। ਇਸ ਲਈ ਇਹ ਕਿਸੇ ਹੋਰ ਚੀਜ਼ ਲਈ ਬਹੁਤ ਨਹੀਂ ਬਚਿਆ। ਫੂਡ ਬੈਂਕ ਨੂੰ ਮਿਲਣ ਵਾਲੇ ਪਰਿਵਾਰਾਂ ਦੇ ਵਿੱਚ ਅਕਸਰ 2 ਜਾਂ 3 ਬੱਚਿਆਂ ਵਾਲਾ ਇੱਕ ਵਿਆਹੁਤਾ ਜੋੜਾ ਜਾਂ 2 ਬੱਚਿਆਂ ਵਾਲੇ ਇਕੱਲੇ ਮਾਤਾ-ਪਿਤਾ ਹੁੰਦੇ ਨੇ। ਸਪਸ਼ਟ ਤੌਰ ਤੇ ਸਰੀ ਫੂਡ ਬੈਂਕਸ ਹੋਣ ਦੇ ਨਾਤੇ ਸਾਡੇ ਕੋਲ ਬਹੁਤ ਸਾਰੇ ਨਵੇਂ ਆਏ ਨੇ ਤੇ ਸ਼ਰਨ ਮੰਗਣ ਵਾਲੇ ਵੀ ਸਾਡੀਆਂ ਸੇਵਾਵਾਂ ਤੱਕ ਪਹੁੰਚ ਕਰ ਰਹੇ ਨੇ। ਇਸ ਲਈ ਅਸੀਂ ਇਸ ਸਮੇਂ ਜੋ ਕਰ ਸਕਦੇ ਹਾਂ, ਉਹ ਉਸ ਦੀ ਬਹੁਤ ਵੱਡੀ ਮੰਗ ਹੈ। ਸੈਵੇਜ ਦਾ ਕਹਿਣਾ ਹੈ ਕਿ ਵੱਖ-ਵੱਖ ਨਸਲੀ ਪਿਛੋਕੜਾਂ ਨੂੰ ਪੂਰਾ ਕਰਨ ਦੇ ਯੋਗ ਹੋਣ ਦੇ ਵਿੱਚ ਵੀ ਕੁਝ ਚੁਣੌਤੀਆਂ ਪੈਦਾ ਕਰ ਰਿਹਾ ਹੈ। ਹਰ ਕੋਈ ਸਪੈਗੇਟੀ ਤੇ ਟਮਾਟਰ ਦੀ ਚਟਨੀ ਨਹੀਂ ਚਾਹੁੰਦਾ। ਕਈ ਵਾਰ ਬੀਨਸ ਜਾਂ ਚੌਲ ਜਾਂ ਦਾਲ ਤੇ ਇਸ ਤਰ੍ਹਾਂ ਦੀ ਵੀ ਚੀਜ਼ ਹੁੰਦੀ ਹੈ। ਹਰ ਕੋਈ ਗਰਾਊਂਡ ਬੀਫ ਨਹੀਂ ਲੈ ਸਕਦਾ। ਇਸ ਲਈ ਹਲਾਲ ਜਾਂ ਕੋਸ਼ਰ ਜਾਂ ਸ਼ਾਕਾਹਾਰੀ ਵਿਕਲਪਾਂ ਦੀ ਕੋਸ਼ਿਸ਼ ਵੀ ਕਰੋ, ਜਿਵੇਂ ਕਿ ਲੋਕ ਸਕੂਲ ਵਾਪਸ ਜਾਣ ਲਈ ਤਿਆਰ ਹੋ ਰਹੇ ਨੇ। ਸੈਵੇਜ ਉਮੀਦ ਕਰਦੇ ਨੇ ਕਿ ਲੋਕ ਉਹਨਾਂ ਚੀਜ਼ਾਂ ਨੂੰ ਧਿਆਨ ਵਿੱਚ ਰੱਖਣਗੇ। ਉਹ ਸੁਝਾਅ ਦਿੰਦੇ ਨੇ ਕਿ ਜਿਵੇਂ ਕਿ ਚੀਜ਼ ਪੋਰਸ਼ਨ, ਯੋਗਰਟ ਪੈਕੇਟਸ, ਜਿਹੜੀ ਇੰਸਟੈਂਟ ਓਟਮੀਲ ਅਤੇ ਵਰਗੀਆਂ ਚੀਜ਼ਾਂ ਨੂੰ ਛੱਡਣਾ ਸਭ ਤੋਂ ਵਧੀਆ ਹੈ, ਉਹਨਾਂ ਚੀਜ਼ਾਂ ਦੇ ਉਲਟ ਜੋ ਘੱਟ ਪੌਸ਼ਟਿਕ ਹੁੰਦੀਆਂ ਨੇ, ਜਿਵੇਂ ਕਿ ਚਾਕਲੇਟ ਕਵਰਡ ਗ੍ਰੈਨੋਲਾ ਬਾਰਸ ਤੇ ਬ੍ਰੇਕਫਾਸਟ ਪੇਸਟਰੀਜ਼ ਤੇ ਸ਼ੂਗਰੀ ਸੀਰੀਅਲਸ। 2023 ਦੇ ਸੂਬਾਈ ਬਜਟ ਵਿੱਚ BC ਸਰਕਾਰ ਨੇ ਸਕੂਲ ਫੂਡ ਪ੍ਰੋਗਰਾਮਾਂ ਦੇ ਵਿੱਚ 3 ਸਾਲਾਂ ਵਿੱਚ ਡਾਲਰ 214 ਮਿਲੀਅਨ ਦੇ ਨਿਵੇਸ਼ ਦੀ ਪੁਸ਼ਟੀ ਕੀਤੀ, ਪੂਰੇ ਕੈਨੇਡਾ ਵਿੱਚ ਆਪਣੀ ਕਿਸਮ ਦਾ ਸਭ ਤੋਂ ਵੱਡਾ ਨਿਵੇਸ਼। ਪਰ ਕੁਝ ਮਾਹਰਾਂ ਦਾ ਮੰਨਣਾ ਹੈ ਕਿ ਇਹ ਅਜੇ ਵੀ ਕਾਫੀ ਨਹੀਂ ਹੈ ਤੇ ਇੱਕ ਤਾਲਮੇਲ ਵਾਲੇ ਰਾਸ਼ਟਰੀ ਪ੍ਰੋਗਰਾਮ ਲਈ ਜ਼ੋਰ ਦਿੱਤਾ ਗਿਆ ਹੈ। ਇਸ ਬਸੰਤ ਵਿੱਚ ਫੈਡਰਲ ਸਰਕਾਰ ਨੇ ਹਰ ਸਾਲ 4 ਲੱਖ ਬੱਚਿਆਂ ਨੂੰ ਭੋਜਨ ਦੇਣ ਦੇ ਟੀਚੇ ਦੇ ਨਾਲ ਇੱਕ ਰਾਸ਼ਟਰੀ ਸਕੂਲ ਭੋਜਨ ਪ੍ਰੋਗਰਾਮ ਦੇ ਵੇਰਵਿਆਂ ਦੀ ਪੁਸ਼ਟੀ ਕੀਤੀ। ਆਟਵਾ ਨੇ ਪ੍ਰੋਗਰਾਮ ਦੇ ਅਗਲੇ 5 ਸਾਲਾਂ ਵਿੱਚ 1 ਬਿਲੀਅਨ ਖਰਚ ਕਰਨ ਦੀ ਯੋਜਨਾ ਦਾ ਐਲਾਨ ਵੀ ਕੀਤਾ। ਨਿਊਜ਼ ਡੈਸਕ ਤੋਂ channel Punjabi ਦੀ ਰਿਪੋਰਟ। ਮੈਟਰੋ ਵੈਨਕੂਵਰ ਤੇ ਫਰੇਜ਼ਰ ਵੈਲੀ ਬਾਰਿਸ਼ ਦੀ ਚੇਤਾਵਨੀ ਦੇ ਅਧੀਨ ਹੈ। ਸ਼ੁੱਕਰਵਾਰ ਰਾਤ ਤੋਂ ਸ਼ਨੀਵਾਰ ਤੱਕ ਲਗਭਗ 50 ਮਿਲੀਮੀਟਰ ਬਾਰਿਸ਼ ਹੋਣ ਦੀ ਸੰਭਾਵਨਾ ਹੈ। Environment and Climate Change Canada ਦਾ ਕਹਿਣਾ ਹੈ ਕਿ ਬਾਰਿਸ਼ ਤੇ ਮੌਸਮ ਦੀ ਚੇਤਾਵਨੀ ਓਰੇਗਨ ਕੋਸਟ ਤੇ ਘੱਟ ਦਬਾਅ ਜਿਹੜੀ ਹੈ ਉਹ ਵਾਲੇ ਸਿਸਟਮ ਦੇ ਕਾਰਨ ਹੈ, ਜੋ ਅੰਦਰਲੇ ਪਾਸੇ ਦੇ ਦੱਖਣੀ BC ਪਾਸੇ ਹੈ। ਸ਼ੁੱਕਰਵਾਰ ਤੋਂ ਬਾਅਦ ਕੁਝ ਹੋਰ ਮੀਂਹ ਤੇ ਤੂਫਾਨ ਹੋਣ ਦੀ ਸੰਭਾਵਨਾ ਹੈ। ਇਹ ਸਥਿਰ ਰਹੇਗਾ, ਸ਼ਨੀਵਾਰ ਸਵੇਰ ਤੱਕ ਜਾਰੀ ਰਹੇਗਾ। ਇਨਵਾਇਰਨਮੈਂਟ ਕੈਨੇਡਾ ਦਾ ਕਹਿਣਾ ਹੈ ਕਿ ਭਾਰੀ ਬਰਸਾਤ ਨਾਲ ਨਦੀਆਂ, ਪੁਲੀਆਂ ਦੇ ਨੇੜੇ ਨਿਕਾਸ ਤੇ ਨੀਵੇਂ ਇਲਾਕਿਆਂ ਦੇ ਵਿੱਚ ਸਥਾਨਕ ਹੜ੍ਹਾਂ ਦੀ ਭਾਲ ਜਿਹੜੀ ਹੈ ਉਸ ਵਿੱਚ ਰਹਿਣਾ ਚਾਹੀਦਾ ਹੈ ਤੇ ਮੌਸਮ ਚੇਤਾਵਨੀ ਦੇ ਵਿੱਚ ਕਿਹਾ ਜਾ ਰਿਹਾ ਕਿ ਭਾਰੀ ਬਾਰਿਸ਼ ਤੇ ਹੜ੍ਹ ਆ ਸਕਦੇ ਨੇ, ਇਸ ਲਈ ਨਦੀ ਨਾਲਿਆਂ ਤੋਂ ਜਿਹੜਾ ਦੇ ਵਿੱਚ ਜਾਣ ਤੋਂ ਹਰ ਕੋਈ ਗੁਰੇਜ਼ ਕਰ ਸਕਦਾ ਹੈ ਤੇ ਸੜਕਾਂ ਤੇ ਪਾਣੀ ਵੀ ਭਰ ਸਕਦਾ ਹੈ। ਖੁਸ਼ਕ ਸਥਿਤੀਆਂ, ਸੂਰਜ ਤੇ ਬੱਦਲ ਤੇ ਤਾਪਮਾਨ ਲਗਭਗ 20 ਡਿਗਰੀ ਤੱਕ ਵਧਣ ਦੀ ਉਮੀਦ ਕਰ ਰਹੇ ਨੇ, ਪਰ ਅਜੇ ਇਹ ਠੰਡਾ ਹੀ ਰਹੇਗਾ। ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇੱਕ ਖਾਸ ਅਪਡੇਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਇੱਕ ਖਬਰ ਲੈ ਕੇ ਤੁਹਾਡੇ ਲਈ ਮੈਂ ਹਾਜ਼ਰ ਹੋ ਰਿਹਾ। ਖਬਰ ਇਹ ਆ, ਅਲਬਰਟਾ ਦੇ ਵਿੱਚ ਇੱਕ ਆਰਗੇਨਾਈਜੇਸ਼ਨ ਹੈ ਜੀ, ਉਹਦਾ ਨਾਂ ਹੈਗਾ ਟੇਕ ਬੈਕ ਅਲਬਰਟਾ। ਔਰ ਇਹ ਟੇਕ ਬੈਕ ਅਲਬਰਟਾ ਉਦੋਂ ਬਾਹਲੀ ਚਰਚਾ ਵਿੱਚ ਆਈ ਸੀ ਜਦੋਂ ਜੇਸਨ ਕੈਨੀ ਹੋਰੀ ਪ੍ਰੀਮੀਅਰ ਸੀਗੇ, ਔਰ ਇਹਨਾਂ ਨੂੰ ਇਦਾਂ ਲੱਗਦਾ ਸੀਗਾ ਵੀ ਸ਼ਾਇਦ ਜੇਸਨ ਕੈਨੀ ਹੋਰੀ ਜਿਹੜੇ ਆ ਉਹ ਬਹੁਤ ਲੀਨੀਐਂਟ ਆ, ਜਿਹੜੀਆਂ ਸੀ ਨਾ ਰੈਸਟ੍ਰਿਕਸ਼ਨਸ ਲਾਈਆਂ ਜਾ ਰਹੀਆਂ ਸੀਗੀਆਂ ਕੋਵਿਡ ਕਰਕੇ, ਔਰ ਇਹ ਉਹਨਾਂ ਚੀਜ਼ਾਂ ਨੂੰ ਬੜਾ ਪਸੰਦ ਨਹੀਂ ਸੀ ਕਰਦੇ। ਸੋ ਟੇਕ ਬੈਕ ਅਲਬਰਟਾ ਵਾਲਿਆਂ ਨੇ ਇੱਦਾਂ ਕੀਤਾ ਵੀ ਆਪਣੇ ਜਿਹੜੇ ਕੁਝ ਬੰਦੇ ਆ ਉਹ ਬੋਰਡ ਦੇ ਉੱਤੇ ਲਾਏ ਸੱਜੇ ਖੱਬੇ ਕਰਕੇ ਜਿਸ ਤਰ੍ਹਾਂ ਵੀ ਹੈਗੇ, ਤੇ ਉਹਨਾਂ ਨੂੰ ਉਹ ਕਹਿੰਦੇ ਕ੍ਰੈਡਿਟ ਲੈਂਦੇ ਆ ਆਪਣੇ ਆਪ 'ਚ ਵੀ ਅਸੀਂ ਜੇਸਨ ਕੈਨੀ ਨੂੰ ਹਟਾਇਆ ਔਰ ਡੈਨੀਅਲ ਸਮਿਥ ਹੋਰਾਂ ਨੂੰ ਪ੍ਰੀਮੀਅਰ ਦੀ ਕੁਰਸੀ ਤੇ ਲਿਆ ਕੇ ਅਸੀਂ ਬਿਠਾਇਆ। ਅੱਛਾ, ਹੁਣ ਹੋਇਆ ਕੀ ਹੈ ਜੀ ਕਿ ਇਹ ਜਿਹੜੇ ਇਲੈਕਸ਼ਨ ਕਮਿਸ਼ਨ ਵਾਲਿਆਂ ਨੇ ਟੇਕ ਬੈਕ ਅਲਬਰਟਾ ਵਾਲਿਆਂ ਨੂੰ ਕਿਹਾ ਸੀਗਾ ਵੀ ਭਾਈ ਤੁਸੀਂ ਜਿਹੜੀਆਂ ਤੁਹਾਨੂੰ ਕੰਟਰੀਬਿਊਸ਼ਨਸ ਕੀਤੀਆਂ ਗਈਆਂ, ਲੋਕਾਂ ਵੱਲੋਂ ਪੈਸੇ ਦਿੱਤੇ ਗਏ ਆ, ਉਹਨਾਂ ਦਾ ਹਿਸਾਬ ਕਿਤਾਬ ਤੁਸੀਂ ਦਿਓ ਉਹਨਾਂ ਨੂੰ, ਜਿਹੜਾ ਕਿ ਕਾਨੂੰਨਨ ਤੌਰ ਤੇ ਇਲੈਕਸ਼ਨ ਐਕਟ ਦੇ ਮੁਤਾਬਕ ਇਹਨਾਂ ਨੂੰ ਕਰਨਾ ਚਾਹੀਦਾ ਸੀ। ਉਹ ਇਹਨਾਂ ਨੇ ਲੋਕਾਂ ਦੇ ਨਾਂ ਤੇ ਕਿਹਨੇ ਕਿੰਨਾ ਅਮਾਉਂਟ ਦਿੱਤਾ ਉਹ ਜਾਰੀ ਨਹੀਂ ਜੀ ਕੀਤਾ। ਅੱਛਾ, ਉਹ ਇਲੈਕਸ਼ਨ ਕਮਿਸ਼ਨ ਵਾਲੇ ਇਹਨਾਂ ਨੂੰ ਕੋਰਟ 'ਚ ਲੈ ਗਏ। ਕੋਰਟ 'ਚ ਇਹਨਾਂ ਨੂੰ 19 ਤਰੀਕ ਤੱਕ ਡੇਟ ਦਿੱਤੀ ਗਈ ਸੀਗੀ ਵੀ ਉਦਣ ਤਾਈਂ ਤੁਸੀਂ ਕੋਰਟ ਆਰਡਰ ਦਾ ਜਿਹੜਾ ਉਹਨੂੰ ਮੰਨਣਾ ਹੈ ਤੇ ਉਦਣ ਤਾਈਂ ਪ੍ਰੋਵਾਈਡ ਕਰਨੇ ਆ, ਜਿਹੜੇ ਤੁਹਾਡੇ ਡੋਨਰ ਹੈਗੇ ਆ ਉਹਨਾਂ ਦੇ ਨਾਂ ਦੇਣੇ ਆ। ਪਰ ਇਹਨਾਂ ਨੇ ਜੀ ਉਹ ਨਾਂ ਦਿੱਤੇ ਨਹੀਂ 19 ਤਰੀਕ ਨੂੰ, ਪਰ ਸ਼ੁੱਕਰਵਾਰ ਵਾਲੇ ਦਿਨ ਇਹਨਾਂ ਦਾ ਵਕੀਲ ਕਹਿੰਦਾ ਵੀ ਉਹ ਸ਼ੁੱਕਰਵਾਰ ਵਾਲੇ ਦਿਨ ਉਹ ਦੇ ਦਿੱਤੇ ਗਏ ਸੀਗੇ। ਪਰ ਇਸ ਕਰਕੇ ਇਹਨੂੰ ਜਿਹੜਾ ਕਹਿੰਦਾ ਵੀ ਰਿਗਰੈਟ that, ਵੀ ਸਾਨੂੰ ਖੇਦ ਆ ਇਸ ਗੱਲ ਦਾ ਵੀ ਲੇਟ ਹੋਏ ਆ, ਪਰ ਉਹ ਕਹਿੰਦਾ ਇਹਦੇ ਤੇ ਇਹਨੂੰ ਸੈਂਕਸ਼ਨ ਨਹੀਂ ਕਰਨਾ ਚਾਹੀਦਾ ਡੇਵਿਡ ਪਾਰਕਰ ਨੂੰ, ਜਿਹੜਾ ਉਸ ਗਰੁੱਪ ਦਾ ਮੋਹਰੀ ਹੈਗਾ। ਪਰ ਕੋਰਟ ਕਹਿੰਦੀ ਵੀ ਇੱਦਾਂ ਨਹੀਂ, ਉਹ ਕਹਿੰਦਾ ਮੇਰੇ ਪਾਸ ਨਾਂ ਤਾਂ ਸੀਗੇ, ਪਰ ਮੈਂ ਉਹ ਇਸ ਕਰਕੇ ਨਾਂ ਜਿਹੜੇ ਆ ਜੀ ਉਹ ਨਹੀਂ ਸੀ ਦੇ ਰਿਹਾ। ਉਹਦਾ ਕਾਰਨ ਆ ਵੀ ਮੈਂ ਜਦੋਂ ਲੋਕਾਂ ਤੋਂ ਪੈਸੇ ਲਏ ਆ ਤਾਂ ਅਗਲੇ ਨੇ ਮੈਨੂੰ ਇਨ ਕੌਨਫੀਡੈਂਸ ਪੈਸੇ ਦਿੱਤੇ ਆ ਵੀ ਮੈਂ ਉਹਨਾਂ ਦੀ ਜਿਹੜੀ ਕੀ ਕਹਿੰਦੇ ਹੁੰਦੇ ਆ ਅਗਿਆਤ ਰੱਖਣਾ ਚਾਹੁੰਦਾ, ਉਹਨਾਂ ਦਾ ਜਿਹੜੇ ਨਾਂ ਹੈਗੇ ਆ ਦੱਸਣਾ ਨਹੀਂ ਚਾਹੁੰਦਾ ਵੀ ਕਿਹਨੇ ਕਿੰਨੇ ਪੈਸੇ ਦਿੱਤੇ ਆ। ਉਹ ਕੋਰਟ ਦਾ ਜਿਹੜਾ ਜੀ ਵਕੀਲ ਹੈਗਾ, ਸੌਰੀ, ਜਿਹੜਾ ਇਲੈਕਸ਼ਨਸ ਅਲਬਰਟਾ ਦਾ ਵਕੀਲ ਆ ਜੋਸਫ ਰੈਡਮੈਨ, ਉਹ ਕਹਿੰਦਾ ਵੀ ਇਹ ਫੈਸਲਾ ਇਹ ਨਹੀਂ ਕਰ ਸਕਦਾ ਡੇਵਿਡ ਪਾਰਕਰ, ਉਹ ਫੈਸਲਾ ਉਹ ਕੋਰਟ ਕਰੇਗੀ ਵੀ ਉਹ ਕੌਣ ਦੇਖ ਸਕਦਾ ਕੌਣ ਨਹੀਂ ਦੇਖ ਸਕਦਾ। ਸੋ ਹੁਣ ਮਸਲਾ ਜੀ ਜਿਹੜਾ ਆ ਉਹ ਇਹਨਾਂ ਦੇ ਕੋਲ ਇੱਕ ਵਾਰੀ ਫੇਰ ਇਹਨਾਂ ਨੂੰ ਕਿਹਾ ਗਿਆ ਵੀ ਭਾਈ ਤੁਸੀਂ ਉਹ ਪ੍ਰੋਵਾਈਡ ਕਰੋ, ਔਰ ਨਾਲ ਦੀ ਨਾਲ ਕੋਰਟ ਨੇ ਇਹਨਾਂ ਨੂੰ $5000 ਦਾ ਡੇਵਿਡ ਪਾਰਕਰ ਨੂੰ ਜੁਰਮਾਨਾ ਕਰ ਦਿੱਤਾ ਔਰ ਨਾਲ ਹੀ ਕਿਹਾ ਵੀ ਤੁਸੀਂ ਜਿਹੜੇ ਇਲੈਕਸ਼ਨਜ਼ ਅਲਬਰਟਾ ਦੇ ਖਰਚੇ ਆਏ ਨੇ ਕੋਰਟ ਦਾ, ਉਹ ਵੀ ਉਹਨੂੰ ਦੇਣਾ ਪੈਣਾ, ਉਹ ਕੋਈ $2900 ਦੇ ਕਰੀਬ ਆ। ਅੱਛਾ, ਇੱਕ ਹੋਰ ਆ ਵੀ ਉਹ ਜਿਹੜਾ ਬੈਂਕ ਆਫ ਮੌਂਟਰੀਅਲ ਦੇ ਵਿੱਚ ਇਹਨਾਂ ਦਾ ਅਕਾਊਂਟ ਸੀਗਾ ਜੀ, ਔਰ ਉਹ ਵੀ ਉਹਨਾਂ ਨੇ ਕਿਹਾ ਵੀ ਤੁਹਾਨੂੰ ਉਹ ਡਿਟੇਲ ਜਿਹੜੀਆਂ ਉਹ ਵੀ ਸਾਨੂੰ ਦੇਣੀਆਂ ਪੈਣਗੀਆਂ। ਇਹ ਕਹਿੰਦੇ ਜੀ ਵੀ ਪਹਿਲਾਂ ਤਾਂ ਡੇਵਿਡ ਪਾਰਕਰ ਕਹਿ ਰਿਹਾ ਵੀ ਮੇਰੇ ਪਾਸ ਤਾਂ ਉਹਦਾ ਕੰਟਰੋਲ ਹੈ ਹੀ ਨਹੀਂ ਇਸ ਵੇਲੇ। ਫੇਰ ਇਹਨੇ ਕਿਹਾ ਵੀ ਬੈਂਕ ਕਹਿੰਦੀ ਆ ਉਹ ਦੇ ਰਿਹਾ ਆ ਸਾਨੂੰ ਹੌਲੀ ਹੌਲੀ, ਪਰ ਉਹ ਟਾਈਮ ਬਹੁਤ ਲੈ ਰਿਹਾ ਆ। ਜਿਹੜਾ ਇਲੈਕਸ਼ਨ ਅਲਬਰਟਾ ਦਾ ਵਕੀਲ ਆ ਰੈਡਮੈਨ, ਉਹ ਕਹਿੰਦਾ ਵੀ ਇਹ ਬੜੀ ਅਜੀਬ ਜਿਹੀ ਗੱਲ ਆ ਵੀ ਬੰਦੇ ਕੋਲ ਉਹਦਾ ਅਕਾਊਂਟ ਦਾ ਕੋਈ ਹਿਸਾਬ ਕਿਤਾਬ ਹੀ ਨਾ ਹੋਵੇ, ਜਦੋਂ ਕਿ ਖੁਦ ਉਸ ਅਕਾਊਂਟ ਦਾ ਮਤਲਬ ਆਰੰਭਿਆ ਹੋਇਆ ਇਹਦਾ ਆ ਤਾਂ ਇਹਦੇ ਕੋਲ ਹੋਵੇ ਨਾ। ਸੋ ਕੋਰਟ ਨੇ ਜੀ ਇਹਨਾਂ ਨੂੰ ਮੁੜ ਕੇ ਜਿਹੜੇ ਜਸਟਿਸ ਮੌਰੀਨ ਮਗਵਾਇਰ ਹੁਰੀ ਆ, ਉਹਨਾਂ ਨੇ ਗੱਲ ਕਹੀ ਆ, ਉਹ ਕਹਿੰਦੇ ਵੀ ਦੇਖੋ ਇਹ ਕੋਈ ਖੇਡ ਤਮਾਸ਼ਾ ਨਹੀਂ ਹੈ ਡੇਵਿਡ ਪਾਰਕਰ ਨੂੰ ਵੀ ਭਾਈ ਤੁਸੀਂ ਇਹ ਪ੍ਰੋਵਾਈਡ ਕਰੋ ਔਰ ਅਗਲੀ ਡੇਟ ਤੱਕ ਤੁਹਾਨੂੰ ਇਹ ਸਾਰੀ ਗੱਲਬਾਤ ਜਿਹੜੀ ਆ ਉਹ ਦੱਸਣੀ ਪਏਗੀ। ਔਰ ਉਹ ਸਕਰੀਨ ਵੱਲ ਦੇਖ ਰਹੇ ਸੀ ਜਿਹਦੇ ਰਾਹੀਂ ਉਹ ਡੇਵਿਡ ਪਾਰਕਰ ਜਿਹੜਾ ਜੀ ਉਹ ਹਾਜ਼ਰ ਹੋਇਆ ਸੀਗਾ ਥਰੂ ਵੀਡੀਓ ਕਾਨਫਰੰਸ। ਸੋ ਜਸਟਿਸ ਮੌਰੀਨ ਉਧਰ ਹੀ ਉਹਨਾਂ ਮਗਵਾਇਰ ਉਹਨਾਂ ਵੱਲ ਹੀ ਦੇਖ ਰਹੇ ਸੀਗੇ ਔਰ ਉਹਨੇ ਇਹ ਗੱਲ ਉਹਨੂੰ ਕਹੀ ਆ ਵੀ ਭਾਈ I hope ਤੂੰ ਇਹ ਸਾਰੀ ਗੱਲਬਾਤ ਸੁਣ ਲਈ ਆ ਤੇ ਅਗਲੀ ਵਾਰੀ ਤੁਹਾਨੂੰ ਇਹ ਜਿਹੜਾ ਕੋਰਟ ਆਰਡਰ ਹੈ ਇਹਨੂੰ ਫੋਲੋ ਕਰਨਾ ਪਏਗਾ। channel punjabi ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।